ਆਮ ਤੁਸੀਂ ਦੇਖਿਆ ਹੋਵੇਗਾ ਵੀ 2-2 ਇੰਚੀ ਮੂਹਰੇ ਹੁੰਦੀ ਹੈ ਕੋਰ ਟਾਇਲ ਦੀ। ਇਹ ਇੱਟ ਦੀ ਕੋਰ ਦਿਖਾਈ ਹੈ 3 ਇੰਚੀ ਮੋਟੀ। ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਜੋ ਵੀ ਵੀਰ ਭਰਾ ਵੀਡੀਓ ਦੇਖ ਰਹੇ ਆ, ਸਾਰੇ ਵੀਰ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ ਤੇ ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ ਵਾਹਿਗੁਰੂ। ਆਪਾਂ ਕਰ ਰਹੇ ਹਾਂ ਪਿਛਲੇ ਪਾਸੇ, ਆਪਣਾ ਪੋਰਚ ਰਹਿੰਦਾ ਸੀ ਨੀਚੇ ਵਾਲਾ, ਉੱਪਰੋਂ ਆਪਾਂ ਕੰਮ ਕਲੀਅਰ ਕਰਤਾ ਸੀ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹਨੇ ਹਲੇ ਤੱਕ ਕਰਿਆ ਨਹੀਂ, ਵੀਡੀਓ ਦੇਖ ਰਹੇ ਹੋ। ਹਾਂਜੀ, ਇਹਦੀਆਂ ਗੋਲਾਈਆਂ ਦੇ ਵਿੱਚ ਆਪਣੀਆਂ ਉੱਪਰਲੇ ਪਾਸੇ ਜਿਹੜੀ ਕੋਰ ਹੈ ਉਹ ਪਿੱਛੇ ਹਟਵੀਂ ਹੈ। ਆਮ ਤੁਸੀਂ ਦੇਖਿਆ ਹੋਵੇਗਾ ਵੀ 2-2 ਇੰਚੀ ਮੂਹਰੇ ਹੁੰਦੀ ਹੈ ਕੋਰ ਟਾਇਲ ਦੀ। ਇਹ ਇੱਟ ਦੀ ਕੋਰ ਦਿਖਾਈ ਹੈ 3 ਇੰਚੀ ਮੋਟੀ ਤੇ 2 ਇੰਚੀ ਪਿੱਛੇ ਹਟਵੀਂ ਦਿਖਾਈ ਹੈਗੀ। ਤਾਂ ਉਹ ਤਾਂਹ ਵਾਲੇ ਪਾਸੇ ਤਾਂ ਆਪਾਂ ਲੈਂਟਰ ਦੇ ਵਿੱਚ ਹੀ ਕਰਤਾ ਸੀ ਕੰਮ, ਤੇ ਆਹ ਸਾਈਡ ਤੇ ਕੀ ਹੋਣਾ ਸੀ, ਇੱਥੇ ਇੱਟ ਲੱਗਣੀ ਸੀ, ਮੰਨ ਲਾ ਸਵਾ ਇੱਟ ਨਾਲ ਚੜ੍ਹਨੀ ਸੀ ਤੇਗੇ ਲੋਟ। ਤੇ ਆਪਾਂ ਕੀ ਕਰਿਆ, ਉਹ ਜੇ ਚੜ੍ਹਾਉਂਦੇ ਸੀ ਉਹ ਥੋੜ੍ਹੀ ਜਿਹੀ ਮਜ਼ਬੂਤੀ ਉਸ ਚੀਜ਼ ਦੀ ਤੁਹਾਨੂੰ ਵੀ ਪਤਾ ਵੀ ਥੋੜ੍ਹੀ ਜਿਹੀ ਘਟਦੀ ਜੇ ਕਿੱਲ ਕੁੱਲ ਗੜਾਉਂਦੇ ਤਾਂ ਵੀ। ਆਪਾਂ ਕੌਲੇ ਦੇ ਵਿੱਚ ਹੀ ਮਤਲਬ ਖਤ ਕੱਢ ਲਿਆ। ਬਹੁਤ ਸੋਹਣਾ ਖਤ ਨਿਕਲਦਾ ਇਹ। ਤੇ 3 ਇੰਚੀ ਇਸ ਲੋਟ ਤੇ 2 ਇੰਚੀ ਦੂਜੇ ਲੋਟ, ਜਿਵੇਂ ਆਪਣੀ ਉਹ ਕੋਰ ਹੈ। ਬਾਕੀ ਸਾਰਾ ਕੱਢ ਕੇ ਤੁਹਾਨੂੰ ਦਿਖਾਵਾਂਗੇ ਇਹ ਖਤ। ਬਹੁਤ ਘੈਂਟ ਡਿਜ਼ਾਈਨ ਬਣਦਾ ਇਸ ਲੋਟ ਵੀ, ਤੇ ਨਾਲੇ ਆਪਣਾ ਸਮੇਂ ਦੀ ਬਚਤ, ਨਾਲੇ ਮਜ਼ਬੂਤੀ ਕਈ ਗੁਣਾ ਜ਼ਿਆਦਾ। ਕਿਉਂ ਜੇ ਇੱਥੇ ਆਪਾਂ ਇਸ ਲੋਟ ਇੱਟ 'ਚ ਪੈਂਦੇ ਤਾਂ ਲੋਟ ਨਹੀਂ ਆਉਣਾ ਸੀਗਾ ਕੰਮ, ਉਨੀ ਗੱਲ ਨਹੀਂ ਬਣਨੀ ਸੀ। ਬਾਕੀ ਤਰ ਤਰਾਈ ਕਰ ਰਹੇ ਆ, ਮਸਾਲਾ ਬਣ ਰਿਹਾ ਤੇ ਪਲਾਸਟਰ ਇਹਨੂੰ ਕਰਨ ਲੱਗਦੇ ਆ ਅੰਦਰਲੇ ਪਾਸਿਓਂ। ਹਾਂਜੀ, ਆਪਣਾ ਪੋਰਚ ਅੰਦਰੋਂ ਅੰਦਰੋਂ ਹੋ ਗਿਆ ਸੀ ਤੇ ਆ ਆਪਣੀਆਂ ਕੋਰਾਂ ਕੱਢੀਆਂ ਨੇ ਅੱਜ ਪਿੱਲਰਾਂ ਤੇ ਤਿੰਨੇ ਪਾਸੇ, ਉਧਰ ਇੱਕ ਸਾਈਡ ਰਹਿ ਗਈਆਂ। ਤੇ ਬਾਕੀ ਕਰੋ ਚੈੱਕ ਕੰਮ, ਕੋਰਾਂ ਕਾਰਾਂ ਸਾਰੀਆਂ ਓਕੇ ਹੋ ਗਈਆਂ ਸੀਗੀਆਂ।
ਕਿਵੇਂ ਲੱਗਦਾ ਕੰਮ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਵੇਰੇ ਆਪਾਂ ਬਾਹਰੋਂ ਕਰਾਂਗੇ ਪੋਰਚ, ਦੇਖਦੇ ਹਾਂ ਜੇ ਲੋਟ ਲੱਗ ਗਿਆ ਗੋਲਾ ਵਿੱਚ ਹੀ ਕਰਾਂਗੇ ਤੇ ਨਹੀਂ ਫਿਰ ਗੋਲਾ ਕਰਾਂਗੇ ਜਦੋਂ ਜਾਲੀਆਂ ਲਾ ਕੇ ਨੀਚੇ ਨੀਚੇ ਤੋਂ ਆਪਾਂ ਕੰਧ ਕੰਧ ਕਰ ਦਿਆਂਗੇ। ਧੰਨਵਾਦ ਜੀ।